ਸ਼ਾਫਰੀ ਕਾਲ ਜੀ ਮੈਂ ਤੁਹਾਡਾ ਆਪਣਾ ਸੁਲਤਾਨ ਕਈ ਦਿਨੋਂ ਇੱਕ ਮੁੱਦਾ ਚੱਲ ਰਿਹਾ ਤੇ ਅਜੇ ਲੱਖੇ ਸਦਾਨੇ ਨੇ ਵੀਡੀਓ ਪਾਈ ਆ ਮੇਰੇ ਤੇ ਤੇ ਬਹੁਤ ਵਧੀਆ ਨਾਮ ਲੈ ਕੇ ਗੱਲ ਕੀਤੀ ਉਹਨੇ ਤੇ ਵਧੀਆ ਗੱਲਾਂ ਨਾਮ ਲੈ ਕੇ ਗੱਲ ਕਰਨੀ ਕਿਸੇ ਦੀ ਤੇ ਚੈਲੰਜ ਕਰਨਾ ਤੇ ਮੈਂ ਉਹ ਚੀਜ਼ ਦਾ ਜਵਾਬ ਦੇਣਾ ਚਾਹਣਾ ਤੇ ਮੈਂ ਲੱਖੇ ਸਦਾਨੇ ਨੂੰ ਦੱਸਣਾ ਚਾਹਣਾ ਜਿਹੜੇ ਟੈਸਟ ਤੋਂ ਅੱਜ ਦੱਸ ਰਹੇ ਹਾਂ ਨਾ ਮੈਂ 2018 ਦੇ ਵਿੱਚ ਆ ਉਹ ਕੋਲ ਲਾਈਵ ਹੋ ਗਿਆ ਦੱਸਿਆ ਸੀ ਕਿ ਇਕ ਤਾਨ ਕਿ ਉਹ ਹਾਂ ਟੈਸਟ ਡੋ ਟੈਸਟ ਹੋਏ ਨੇ ਤੇ ਮੈਂ ਟੈਸਟ ਦੇ ਵਿੱਚ ਆਇਆ ਪਰ ਜਿਹਨੇ ਤੈਨੂੰ ਜਾਣਕਾਰੀ ਦਿੱਤੀ ਹੈ ਤੂੰ ਕਹਿੰਦਾ ਮੈਨੂੰ ਜਾਣਕਾਰੀ ਦਿੱਤੀ ਗਈ ਆ ਜਿਨੇ ਵੀ ਤੈਨੂੰ ਜਾਣਕਾਰੀ ਦਿੱਤੀ ਹੈ ਉਹਨੇ ਜ਼ਿਆਦਾ ਤੈਨੂੰ ਜਾਣਕਾਰੀ ਅਧੂਰੀ ਦਿੱਤੀ ਆ ਜਾਂ ਤੂੰ ਫੇਰ ਵਿੱਚ ਝੁਕਪੜਾ ਕਰ ਗਿਆ ਉਲਾ ਰੱਖ ਗਿਆ ਜਾਣਕਾਰੀ ਪੂਰੀ ਇਹ ਆ ਲੱਖੇ ਸੁਣਾਣਿਆ ਧਿਆਨ ਨਾਲ ਸੁਣੀ ਟੈਸਟ ਹੋਏ ਸੀ ਮੈਂ 40 ਕੱਪ ਖੇਡਿਆ ਸੀ 40 ਦੇ ਵਿੱਚੋਂ ਮੈਂ 22 ਤੇ 1 ਕੱਪਾਂ ਦਾ ਬੈਟ ਰੀਡਰ ਤੇ 27 ਕੱਪ ਸ਼ਾਹਕੋਟ ਜਿੱਤੀ ਸੀ ਜਿੰਨਾਂ ਕੋ ਮੈਨੂੰ ਯਾਦ ਹੈ 27 ਕੱਪ ਸ਼ਾਹਕੋਟ ਫਾਰਸ ਸੀ ਤੇ ਉਹਦੇ ਵਿੱਚੋਂ 22 ਤੇ 1 ਕੱਪਾਂ ਦਾ ਮੈਂ ਬੈਸਟ ਸੀ ਤੇ ਹਰੇ ਬੈਸਟ ਨਿਕਲਦੇ ਦਾ ਮੈਂ ਟੈਸਟ ਹੁੰਦਾ ਸੀ ਤੇ ਮੈਂ ਟੈਸਟ ਦਿੱਤਾ ਤੇ ਮੇਰੇ ਨਾਲ ਦੋ ਕੁ ਵਾਰ ਮੈਂ ਕਪਟੇਨ ਕਿਲਰ ਪਾਇਆ ਗਿਆ ਮੋਰੋਫੀ ਜਿਹੜਾ ਤੂੰ ਕਹਿੰਨਾ ਬੈਨ ਹੋਇਆ ਨਾ ਮੈਂ ਉਦੋਂ ਵੀ ਹਿੱਕ ਤਾਣ ਕੇ ਕਹਿੰਦਾ ਸੀ ਗੱਭਾਈ ਲਾਈਵ ਬਹਿ ਕੇ ਦੱਸੋ ਕਿਹੜੇ ਪਲੇਅਰ ਵਿੱਚ ਕੀ ਪਾਇਆ ਗਿਆ ਮੈਂ ਉਦੋਂ ਵੀ ਇਹੀ ਚੈਲੇਂਜ ਕਰਦਾ ਜਿੱਤੇ ਮੈਂ ਅੱਜ ਵੀ ਦੱਸਣਾ ਚਾਹਣਾ ਕਲੀਅਰ ਕਰਨਾ ਚਾਹਣਾ ਕਿ ਉਸ ਟਾਈਮ ਮੇਰੇ ਵਿੱਚ ਮੋਰਫੀਨ ਪੇਨ ਕਿਲਰ ਸ਼ਾਲਟ ਪਾਇਆ ਗਿਆ ਸੀ ਕਿਉਂਕਿ ਹਰੇਕ ਕੱਪ ਦੇ ਮੈਂ ਬੈਸਟ ਨਿਕਲਦੇ ਟੈਸਟ ਹੁੰਦੇ ਸੀ ਤੇ ਸਰਬ ਇੱਕ ਪੇਨ ਕਿਲਰ ਮੋਰਫੀਨ ਪਾਇਆ ਗਿਆ ਜਿਹੜਾ ਤੂੰ ਕਹਿਣਾਗਾ ਫੀਮ ਦਾ ਰੋਲਾ ਪਾਤਾ ਜਿਨ੍ਹਾਂ ਨੂੰ ਜਿਨ੍ਹਾਂ ਨੇ ਤੈਨੂੰ ਮੇਰੇ ਬਾਰੇ ਦੱਸਿਆ ਨਾ ਕਾਲਾਂ ਕਰਕੇ ਤੂੰ ਕਹਿਣਾ ਹਾਂ ਮੈਂ ਨੋਟ ਕਰ ਲਈਆਂ ਗੱਲਾਂ ਮੈਨੂੰ ਕਾਲ ਕਰਕੇ ਦੱਸਿਆ ਗਿਆ ਹੋਊਗਾ ਆ ਚੀਜ਼ਾਂ ਬਾਰੇ ਤੇ ਮੈਂ ਤੈਨੂੰ ਕਲੀਅਰ ਕਰਨਾ ਚਾਹਣਾ ਉਹਨਾਂ ਤੋਂ ਪੁੱਛ ਦਵਾਰੇ ਕਿ ਯਾਰ ਮੈਨੂੰ ਡਾਕਟਰ ਦਾ ਨੰਬਰ ਦੋ ਤੇ ਸੰਤਾਨ ਦੇ ਵਿੱਚ ਕੀ ਪਾਇਆ ਗਿਆ ਸੀ ਮੈਂ ਤੈਨੂੰ ਹੁਣ ਵੀ ਕਹਿੰਦਾ ਦੁਬਾਰੇ ਲਾਈਵ ਹੋ ਕੇ ਦੱਸੇ ਕਿ ਸੰਤਾਨ ਦੇ ਵਿੱਚ ਡਾਕਟਰਾਂ ਨੇ ਕੀ ਦੱਸਿਆ ਸੀ ਇੱਕ ਮੋਰਫੀਨ ਦਾ ਸ਼ਾਰਟ ਪਾਇਆ ਗਿਆ ਸੀ ਠੀਕ ਆ ਮੈਂ ਬਾਈਕਾਪਾਂ ਦਾ ਬੈਠਦੀ ਤੇ ਮੈਂ ਕਲੀਅਰ ਕਰਨਾ ਮੈਨੂੰ ਇਹ ਚੀਜ਼ ਤੇ ਦੂਜੀ ਗੱਲ ਜਿਵੇਂ ਤੈਂ ਡੇਰੀ ਲਾਈਏ ਤਾਂ ਮੈਂ ਵੀ ਕੁਝ ਕਿਤੇ ਲਾਤੀਆਂ ਨੋਟ ਕੀਤੀਆਂ ਨੇ ਜਿਹੜੀ ਤੂੰ ਟੈਸਟ ਵਾਲੀ ਗੱਲ ਕਰਦਾ ਜੀ ਰਿਕਵੈਸਟ ਲਾਈਵ ਰਿਕਵੈਸਟ ਲਾਈਵ ਆ ਬਾਹਰ ਦੀ ਲਾਈਵ ਆ ਉਹਨਾਂ ਦੇ ਜਾ ਕੇ ਤੂੰ ਚੈੱਕ ਕਰ ਲੈ ਇੱਕ ਵਾਰ ਠੀਕ ਆ ਤੇ ਉਹ ਸਪੈਸ਼ਲ ਉਹਨੇ ਆਪਣੇ ਲਿਖ ਕੇ ਉਹ ਕੀਤਾ ਹੋਇਆ ਉਹ ਅਹੀਂ ਸਪੋਰਟਸ ਦੇ ਟੈਸਟ ਨਹੀਂ ਕਰਦੇ ਜਿੱਥੇ ਰੌਲਾ ਪੈਂਦਾ ਜੀ ਆ ਕੇ ਪਲੇਅਰਾਂ ਨਾਲ ਕੋਈ ਜੇ ਤੁਸੀਂ ਪਲੇਅਰਾਂ ਦੇ ਟੈਸਟ ਕਰਨੇ ਨੇ ਤਾਂ ਸਪੋਰਟਸ ਲਾਈਵ ਤੋਂ ਕਰੋ ਲੈਬ ਜਿਹੜੀ ਹੁੰਦੀ ਆ ਲੈਬ ਤੋਂ ਟੈਸਟ ਕਰੋ ਸਪੋਰਟਸ ਵਾਲੀ ਤੋਂ ਤੁਸੀਂ ਕੁਐਸਟ ਹੈਗੀ ਆ ਲੈਬ ਮਰੀਜ਼ਾਂ ਦੇ ਟੈਸਟ ਕਰਨ ਵਾਲੀ ਠੀਕ ਆ ਜਿਹੜੀ ਤੁਸੀਂ ਕੁਐਸਟ ਟੈਸਟਾਂ ਦੀ ਗੱਲ ਕਰਦਾ ਦੂਜੀ ਲੱਖੇਸ਼ਾਂ ਮੈਂ ਤੈਨੂੰ ਲੱਖਾ ਸਦਾਣਾ ਨਹੀਂ ਜਿਹੜਾ ਅੱਜ ਕੱਲ ਪੰਜਾਬ ਦਾ ਸ਼ੇਰਵਾਦਾਰ ਬਣਿਆ ਫਿਰਦਾ ਲੋਕਾਂ ਨੂੰ ਗੁੰਮਰਾਹ ਕਰਦਾ ਮੈਂ ਤੈਨੂੰ ਗੈਂਸਟਰ ਕਹੂੰਗਾ ਲੱਖਾ ਗੈਂਸਟਰ ਠੀਕ ਆ ਤੂੰ ਉਹ ਲੱਖਾਂ ਤੂੰ ਆਨੇ ਮੂਹੋਂ ਕਹਿ ਰਿਆ ਮੇਰੇ ਤੇ ਪਰਚੇ ਹੋਏ ਨੇ ਤੂੰ ਇਹ ਵੀ ਕਲੀਅਰ ਕਰ ਦੇ ਇੰਟਰਵਿਊ ਚ ਪਰਚੇ ਕਾਦੇ ਹੋਏ ਨੇ ਤੇਰੇ ਤੇ ਲੋਕਾਂ ਦੇ ਨਜਾਇਜ਼ ਕਬਜ਼ੇ ਕਰਦਾ ਸੀ ਉਹਦੇ ਪਰਚੇ ਠੀਕ ਆ ਕਾਰਜਾਂ ਦੇ ਵਿੱਚ ਤਲਵਾਰਾਂ ਲੈ ਕੇ ਬੜਤਰੀ ਬਹੁਤ ਵਧੀਆ ਪੰਜਾਬ ਦਾ ਉਹ ਕਰਦਾ ਸੀ ਤੂੰ ਬਹੁਤ ਹੀ ਤੇ 2012 ਇਤੋਂ ਮੈਂ ਗੱਲ ਦੱਸਦਾ 11 ਦੀ 2011 ਦੀ ਕੱਪ ਵਰਲਡ ਕੱਪ ਦਾ ਕੈਂਪ ਲੱਗਿਆ ਸੀ ਤੂੰ ਉੱਥੇ ਵੀ ਬਦਤਮਾਸ਼ੀ ਕਰਨ ਆਇਆ ਸੀ ਕਿਸੇ ਦੇ ਕਹਿਣ ਤੇ ਠੀਕ ਆ ਤੂੰ ਸਾਥ ਬੰਦੇ ਨੂੰ ਭੰਡ ਰਿਹਾ ਬੁੱਟੂ ਦਗਾਲ ਨੂੰ ਧੰਨੇ ਭਗਤ ਨੂੰ ਜਿਹਨੇ ਇੰਨੀ ਤਾਕਰੀ ਕਬੱਡੀ ਖੇਡੀ ਆ ਠੀਕ ਆ ਤੂੰ ਦੀ ਮਿੱਟੀ ਪੱਟਣ ਲੱਗਿਆ ਵਾ ਉਹ ਇੰਨੀ ਤਾਕਰੀ ਕਬੱਡੀ ਚਲ ਕੋਈ ਵੀ ਇਨਸਾਨ ਐਂਡ ਆਫ ਐਂਡ ਤੇ ਜਾ ਕੇ ਕਿਸੇ ਗਲਤ ਰਾਹ ਤੇ ਜਾਂਦਾ ਕੋਈ ਦਾਰੂ ਪੀਂ ਲਾ ਜਾਂਦਾ ਠੀਕ ਆ ਪਰ ਜਿੰਨਾ ਟਾਈਮ ਉਹ ਕਬੱਡੀ ਖੇਡਿਆ ਉਹ ਜੱਟ ਆਪਣੇ ਪੱਟਾਂ ਦੇ ਜ਼ੋਰ ਤੇ ਖੇਡਿਆ ਤੇ ਦੁਨੀਆ ਮਨਾਈ ਉਹਨੇ ਵੇਗਾ ਤੂੰ ਦੇ ਕਮਰੇ ਜੇ ਬੈਠਾ ਜੇ ਦੋ ਪਲੇਅਰ ਹੋਰ ਸੱਦੇ ਸੀ ਉੱਥੇ ਜਦ ਕਿਸ ਪਲੇਅਰਾਂ ਦੀ ਆਉਂਦੇ 100 ਚੌੜ ਕਰਦੇ ਨੇ ਤੂੰ ਉੱਥੇ ਬਦਮਾਸ਼ੀ ਕਰਨ ਆਇਆ ਸੀ ਤੇ 2012 ਦੀ ਤੈਨੂੰ ਮੈਂ ਖੁਦ ਆਪਣੀ ਹੱਡ ਵਿੱਚੀ ਦਾਦਾ ਲੱਕੇ ਜਾਣਾ ਤੁਹਾਡੇ ਬਟੰਡੇ ਏਰੀਏ ਦੇ ਵਿੱਚ ਕਥਾਵੇਂ ਕਾਲੀ ਸਰਕਾਰ ਕੇ ਸੀਨੀਅਰ ਨੈਸ਼ਨਲ ਦੇ ਟ੍ਰਾਇਲ ਹੋ ਰਹੇ ਜੀ ਓਕੇ ਯਾਦ ਹੋ ਤੇਰੇ ਵੀ ਤੇਰੇ ਨਾਲ ਪੰਜ ਸੱਤ ਦੇ ਗੰਨਾ ਚੱਕੀ ਬੰਦੇ ਖੜਦੇ ਜਾਂ ਤੂੰ ਮੈਨੂੰ ਘੇਰਿਆ ਸੀ ਗਰਾਊਂਡ 'ਚ ਜਦ ਕਿਸ ਮੈਨੂੰ ਕਹਿ ਰਿਹਾ ਸੀ ਤੂੰ ਕਾਰਚੋ ਹਿੱਸਾ ਦੇ ਪਲੇਅਰ ਨੂੰ ਕਿਸੇ ਨੂੰ ਠੀਕ ਆ ਜਦ ਕਿ ਨਾ ਤਾਂ ਮੇਰੀ ਮੈਂ ਟੀਮ 'ਚ ਖੇਡਦੀ ਮੇਰੇ ਪਿੰਡ ਦੀ ਟੀਮ ਦੀ ਕਿਸੇ ਟੀਮ 'ਚ ਖੇਡਦਾ ਦੀ ਨਾ ਕਿ ਮੈਂ ਬੈਸਟ ਨਿਕਲੇ ਸੀ ਬੈਸਟ ਵੀ ਕੋਈ ਹੋਰ ਪਲੇਅਰ ਸੀ ਤੇ ਮੈਂ ਕਾਰਜ ਹਿੱਸ਼ਾ ਕਿਦਾਂ ਦੰਦਾ ਤੂੰ ਉਦੋਂ ਮੇਰੇ ਤੇ ਗੈਂਸਟਰੀ ਕਰਦਾ ਇਹ ਜਿਹੜੀ ਤੂੰ ਕਹਿੰਦਾ ਕਬੱਡੀ 'ਚ ਗੈਂਸਟਰੀ ਅੱਜ ਆਈ ਹੈ ਨਾ ਇਹ ਤੂੰ ਸੀ ਲਿਆ ਕੇ ਬਾੜੀਆਂ ਛੋਡੇ ਬੀਜੀ ਹੋਏ ਕੰਡੇ ਛੋਡੇ ਮੂਰੀ ਆ ਰਹੇ ਲੱਖੇ ਜਣਾਣੇ ਆ ਠੀਕ ਆ ਨਾ ਗੈਂਸਟਰੀ ਬਣਾ ਤੂੰ ਸੀ ਕਬੱਡੀ 'ਚ ਲੈ ਕੇ ਆਇਆ ਤੂੰ ਉਦੋਂ ਪਰਮਾਸ਼ੀ ਕਰਦੇ ਅੱਜ ਪੰਜਾਬ ਦਾ ਸੇਵਾਦਾਰ ਬਣਿਆ ਫਿਰਦਾ ਹਾਂਗਾ ਹਾਂ ਤੇਰੇ ਵੀ ਨਾ ਕੋਈ ਸੋਚਾ ਬੰਦਾ ਨਹੀਂ ਹੈਗਾ ਗ ਤੂੰ ਗੈਂਸਟਰ ਕਬੱਡੀ ਚ ਵੀ ਗੈਂਸਟਰੀ ਤੁਸੀਂ ਲਿਆਉਣ ਵਾਲੇ ਹੋ ਅਜੇ ਤੁਹਾਡੇ ਕੰਡੇ ਬੀਜੇ ਹੋਏ ਮੂਰੇ ਆ ਰਹੇ ਨੇ ਸਾਨੂੰ ਭੁਗਤਨੇ ਪੈ ਰਹੇ ਹਨ ਆਹ ਪਲੇਅਰਾਂ ਨੂੰ ਤੁਹਾਡੇ ਬੀਜੇ ਹੋਏ ਜਾਂ ਤੁਸੀਂ ਬਰਮਾਸ਼ੀਆਂ ਕਰਦੇ ਸੀ ਠੀਕ ਆ ਤੂੰ ਸਭ ਤੋਂ ਅਲਜਾਮ ਰਾ ਰਹਿਆ ਸੰਦੀਪ ਬਾਈ ਤੇ ਗਹਾ ਇੱਕ ਪਲੇਅਰ ਇੱਕ ਵੀ ਪਲੇਅਰ ਹੱਥ ਖੜਾ ਕਰਕੇ ਕਹਿ ਦੇਵੇ ਹਾਂ ਸਾਨੂੰ ਸੰਦੀਪ ਨੇ ਫੋਨ ਕਰਾਇਆ ਤੇ ਇਸ ਤੇ ਖੜਾ ਆ ਆਪਣੇ ਫੈਡਰੇਸ਼ਨ ਜਾ ਸ਼ਾਹਕੋਟ ਜਿਹੜੀ ਉਹਦੀ ਆਪਣੀ ਟੀਮ ਕੀ ਬਾਬਾ ਸਚੈਨ 10 ਕਬੱਡੀ ਕਲੱਬ ਸ਼ਾਹਕੋਟ 2014 ਤੋਂ ਚੱਲਦੀ ਆ ਰਹੀ ਆ ਪਹਿਲੇ ਸਾਲ ਦਵਾਰ 14 ਬਣੀ ਦੀ ਇੱਕ ਵੀ ਪਲੇਅਰ ਕਹਿ ਦੇ ਵਾ ਹਾਂ ਸਾਨੂੰ ਸੰਜੀਤ ਫੋਨ ਕਰਦਾ ਰਿਹਾ ਕਿ ਕੁਝ ਖੇਡੋ ਠੀਕ ਆ ਨਾ ਜਿਵੇਂ ਤੂੰ ਕਹਿ ਰਿਆ ਨਾ ਵਾ ਖਾਲੀ ਹੱਥਾਂ ਆ ਖਾਲੀ ਹੱਥ ਗਏ ਲੋਕ ਕਹਿੰਦੇ ਨੇ ਕਹਿੰਦਾ ਖਾਲੀ ਹੱਥਾਂ ਆ ਆਪਣਾ ਬਜੂਦ ਲੈ ਕੇ ਵਾਪਸ ਜਾਣਾ ਨੰਗਰ ਵਾਲਾ ਆਪਣਾ ਬਜੂਦ ਲੈ ਕੇ ਜਾ ਨੰਗਲ ਸੰਦੀਪ ਨੰਗਲੰਪੀਣਾ ਬਜੂਦ ਜਿੱਦੇ ਉਹ ਮਰਿਆ ਜੀ ਨਾ ਡੈਥ ਹੋਈ ਦੀ ਬਾਈ ਦੀ ਤੇ ਉਸ ਦਿਨ ਸੰਸਕਾਰ ਤੇ ਦਿਨ ਲੈ ਦਾ ਕਿਹੜਾ ਪੰਜਾਬ ਦਾ ਪਲੇਅਰ ਆ ਜਿਹੜਾ ਨਹੀਂ ਪਹੁੰਚਿਆ ਪੰਜਾਬ ਹਰਾਨ ਦਾ ਜਿਹੜਾ ਵੀ ਕੋਟੀ ਖੇਡਦਾ ਜੀ ਚਾਹੇ ਬਜੇਸਾਂ 'ਚ ਬੈਠੇ ਤੇ ਸਾਰੇ ਪਲੇਅਰ ਪਹੁੰਚੇ ਨੇ ਉਹਦੇ ਵਜੂਦ ਕਰਕੇ ਇਹਦੇ ਰੂਪ ਵਜੂਦਾਂ ਦੀ ਗੱਲ ਕਰਦਾ ਉਹ ਖਾਲੀ ਆਖਾਂ ਹੁੰਦੇ ਨੇ ਕਿਤੇ ਜਾਣ ਲੱਗੇ ਵਜੂਦ ਉਹ ਨੰਗਰ ਵਾਲਾ ਵਜੂਦ ਲੈ ਕੇ ਗਿਆ ਉਹ ਕਿਹੜੀ ਕੰਟਰੀ ਆ ਜਿਹੜੀ ਕੰਟਰੀ ਦੇ ਵਿੱਚ ਉਹਦਾ ਭੋਗ ਨਹੀਂ ਪਾਇਆ ਗਿਆ ਉਹ ਕਿਹੜੀ ਆਖਾਂ ਮਾਰ ਜਿਹੜੀ ਰੋਈ ਨਹੀਂ ਉਸ ਦਿਨ ਨੰਗਰ ਵਾਲੇ ਨੇ ਨੰਗਰ ਵਾਲਿਆਂ ਖੱਟਿਆ ਸੀ ਜਿੱਦਿ ਉਹਦਾ ਸੰਸਕਾਰ ਦੀ ਚੈੱਕ ਕਰਨ ਲਈ ਕੱਢ ਕੇ YouTube ਤੇ ਪਈ ਹੋਣਗੇ ਵੀਡੀਓ ਕਿੰਨਾ ਕੱਟ ਕੇ ਉਨੰ ਗੱਲਾਂ ਨੇ ਕੱਟਿਆ ਦੀ ਜੇ ਨੰਗਰ ਵਾਲੇ ਇੰਨਾ ਮਾੜਾ ਹੁੰਦਾ ਨਾ ਜਿਵੇਂ ਤੁਸੀਂ ਇੰਟਰਵਿਊ ਦੇ ਵਿੱਚ ਤੂੰ ਸ਼ਾਬਦ ਕਰ ਰਹੇ ਆਂ ਕਿ ਨੰਗੜਾ ਐ ਤੇ ਨੰਦਰਾ ਦੀ ਗੈਂਸਟਰ ਹੋਤੀ ਫੈਡਰੇਸ਼ਨ ਤਾਂ ਮੈਂ ਇਹ ਤੈਨੂੰ ਕਹਿ ਰਿਹਾ ਜਿਵੇਂ ਇੰਨਾ ਮਾੜਾ ਹੁੰਦਾ ਉਹ ਸੰਸਕਾਰ ਤੇ ਪਲੇਅਰ ਨਾ ਪਹੁੰਚਦੇ ਜੇ ਉਹ ਇੰਨੇ ਲੋਕਾਂ ਨੂੰ ਫੋਨ ਕਰਾਉਂਦਾ ਉਹ ਕਿਹੜਾ ਪਲੇਅਰ ਆ ਜਿਹੜਾ ਉਹ ਸੰਸਕਾਰ ਤੇ ਨਹੀਂ ਪਹੁੰਚੇ ਠੀਕ ਆ ਲੱਖੇ ਸਾਨਿਆ ਜਾਣ ਨਾਲ ਮੇਰੀ ਵੀ ਗੱਲਾਂ ਤੂੰ ਸੁਣ ਲਈ ਜਿਵੇਂ ਤੂੰ ਕਹਿ ਰਿਹਾ ਮੈਂ ਸੁਲਤਾਨ ਸਿੰਘ ਗੱਲਾਂ ਸੁਣੀ ਤਾਂ ਲੱਖੇ ਸਾਨਿਆ ਮੇਰੀ ਵੀ ਇਹ ਸੁਣ ਲਈ ਤੂੰ ਗੱਲਾਂ ਆਪਣੀਆਂ ਦੌਰ ਕਰ ਲਈ ਕੀ ਗਾ ਜੇ ਸੰਦੀਪ ਸਿੰਘ ਐਨਾ ਮਾੜਾ ਦੀ ਨਾ ਤੂੰ ਇੰਦਰਪਾਲ ਨੂੰ ਫੋਨ ਕਰ ਰਿਹਾ ਗਾ ਮੇ ਭਰਾ ਐ ਪਤਾ ਨਹੀਂ ਤੇਰੇ ਕੋਈ ਪਿੰਡ ਹੋ ਪਤਾ ਨਹੀਂ ਤੇਰਾ ਕੋਈ ਲਿਖਾ ਜੀ ਮੈਂ ਨਹੀਂ ਜਾਣਦਾ ਤੂੰ ਇੰਦਰਪਾਲ ਕੋਚ ਨੂੰ ਫੋਨ ਕਰ ਰਿਹਾ ਗਾ ਉਹਨੂੰ ਖੜਾ ਲਉ ਜੇ ਨੰਗਲ ਵਾਲਾ ਐਨਾ ਮਾੜਾ ਦੀ ਫਿਰ ਤੂੰ ਕੋਚ ਨੂੰ ਫੋਨ ਕਰਕੇ ਹੈ ਨਾ ਸ਼ਾਹਕੋੜ ਦੇ ਖੜਾ ਲਉ ਫਿਰ ਟੀਮ ਤਾਂ ਨੰਗਲ ਵਾਲੇ ਦੀ ਆ ਉਹ ਤੇ ਮੇਜਰ ਲੀਗ ਟੀਮ ਗੇੜ ਦੇ ਸ਼ਾਹਕੋੜ ਦੀ ਜਿਵੇਂ ਐਨੇ ਮਾੜੇ ਨੇ ਫਿਰ ਤੂੰ ਫੋਨ ਕਰਕੇ ਕਿਉਂ ਕਹਿੰਦਾ ਹਾਂ ਪਲੇਅਰ ਖੜਾ ਲਉ ਤੂੰ ਕਿਤੇ ਚੰਗੀ ਜਗ੍ਹਾ ਖੜਾ ਫਿਰ ਸ਼ਾਹਕੋੜ ਇੰਨੀ ਮਾੜੀ ਐ ਨੰਗਲ ਵਾਲੇ ਦੀ ਫਿਰ ਉਹ ਚ ਪਲੇ ਨੈਸਪਾਰਸ ਜੰਬਾਪਾ ਦੂਹੀ ਪਲੇਅਰ ਬਾਹਰ ਭੇਜਦਾ ਤੂੰ ਠੀਕ ਆ ਤੂੰ ਕਿਸੇ ਦਾ ਪਲੇਅਰ ਦਾ ਹੱਕ ਮਾਰਿਆ ਹੋ ਨੀ ਉਹਦੀ ਜਗ੍ਹਾ ਤਰੀ ਸਪਾਰਸ ਨਾਲ ਲਾਉਂਦਾ ਤੂੰ ਨਾ ਕੋਈ ਪਲੇਅਰ ਜਾਂਦਾ ਜਿਹਨੇ ਬਜਾਰੇਆਂ ਸਵੇਰੇ ਉੱਠ ਕੇ ਮਿਹਨਤ ਕਰੀਏ ਮੈਂ ਤਾਂ ਪਲੇਅਰ ਨੂੰ ਹੋਰ ਵੀ ਕਰਦਾ ਗਾ ਇਹਨਾਂ ਲੋਕਾਂ ਦੀਆਂ ਗੱਲਾਂ ਦੇ ਵਿੱਚ ਨਾ ਆਓ ਮਿਹਨਤ ਕਰੋ ਤਾਂ ਜਿਹੜਾ ਬੰਦਾ ਮਿਹਨਤ ਕਰਦਾ ਪ੍ਰਮਾਤਮਾ ਉਹਨੂੰ ਫਲ ਦਿੰਦਾ ਪੰਜੀਮ ਗੁਣਾ ਇੱਕਸਾਰ ਨਹੀਂ ਹੁੰਦੀਆਂ ਲੱਖੇ ਧਾਣਿਆਂ ਠੀਕ ਆ ਲੋਕ ਮਿਹਨਤ ਕਰਦੇ ਨੇ ਤੇਰੇ ਪੰਡੰਨ ਛੇੜੀ ਫਿਰਦੇ ਹੋਣਗੇ ਬਥੇਰੇ ਠੀਕ ਆ ਉਹਨਾਂ ਦੇ ਲਾੜੀ ਟੀਕੇ ਤੇ ਖੜਾ ਦੀ ਉਹਨਾਂ ਨੂੰ ਕੰਦਾ ਛ ਕੜੀਆਂ ਛੱਡਦੇ ਨੇ ਨਾਲੇ ਮੈਨੂੰ ਐਂ ਦੱਸੋ ਪਰ ਮੈਨੂੰ ਲੱਗਦਾ 11 ਤੋਂ ਮੈਨੂੰ 15 ਸਾਲ ਹੋ ਗਏ ਮੈਨੂੰ ਖੇਡਦੇ ਨੂੰ ਮੈਂ ਤੈਨੂੰ ਖੇਡਦੇ ਨਹੀਂ ਦੇਖਿਆ ਉਦੋਂ ਪਹਿਲਾਂ ਤੂੰ ਖੇਡਦਾ ਠੀਕ ਆ ਪਤਾ ਨਹੀਂ ਛੱਡੀ ਕਦੋਂ ਆ ਉਦੋਂ ਤੁਸੀਂ ਸੁੱਤੇ ਬੈਰੇ ਸਾਨੂੰ 25 ਸਾਲ ਬਾਅਦ ਸੁਰਤਾਂ ਇਹ ਕੋਮੜੇ ਗਏ ਰਹੇ ਉੱਤੇ ਕੋਈ ਚਾਹ ਪੋਸਾ ਯਾਰ ਤੂੰ 25 ਸਾਲ ਬਾਅਦ ਨਾ ਇਹ ਚੀਜ਼ ਦੇਖ ਲਈ ਜਦੋਂ ਉਦੋਂ ਕਿ ਉਹਨੇ ਵੀਡੀਓ ਪਾਈ ਜਿੱਦੀ ਤੇਰੇ ਲਾਇਆ ਸੀ ਤੇ ਉਹਦੀ ਉੱਥੇ ਕੋਈ ਉੱਥੇ ਕਮੈਂਟਰ ਨਹੀਂ ਸੀ ਮੈਂ ਫੜ ਕੇ ਸੜ ਜਾਂਦਾ ਕਹਿੰਦਾ ਵੀ ਹਾਂ ਮੇਰੇ ਅੱਜ ਆ ਚੀਜ਼ ਲਾਈ ਕੋਡੀ ਸ਼ਟਿੰਗ ਨੂੰ 25 ਸਾਲ ਹੋ ਗਏ ਅੱਜ ਤੁਹਾਨੂੰ ਕੋਡੀ ਦਾ ਚੇਤਾ ਆ ਗਿਆ ਕੋਡੀ ਜਾ ਘੁਸਾ ਉਦੋਂ ਕਿੱਥੇ ਦੇ ਤੁਸੀਂ ਉਦੋਂ ਵੀਡੀਓ ਨਹੀਂ ਕਿਉਂ ਪਾਉਂਦੇ ਜਦ ਖੇਡਦੇ ਤੇ ਥੋੜੇ ਮੈਂ ਬਾਰ ਬਾਰ ਕਹਿ ਰਿਹਾ ਥੋੜੇ ਕੰਡੇ ਦੀਜੇ ਹੋਏ ਮੂਰੇ ਆ ਰਹੇ ਨੇ ਠੀਕ ਆ ਨਾ ਇਹ ਸਦਾਰੋ ਉਦੋਂ ਕਿਉਂ ਨਹੀਂ ਤੁਸੀਂ ਕੀਤਾ ਜੇ ਤੁਹਾਨੂੰ ਪਤਾ ਸੀ ਨਾ ਕੋਡੀ ਜਾ ਘੁਸਾ ਤੁਸੀਂ ਉਦੋਂ ਉਹ ਕਰਦੇ ਠੀਕ ਆ ਤੇ ਦੂਜੀ ਗੱਲ ਜਿਹੜੇ ਤੂੰ ਕਰ ਰਿਹਾ ਸੀ ਨਾ ਗਾਹਾਂ ਬੌਡੀ ਦੇ ਮੇਜ ਜਲੀ ਚ ਗੈਂਗਸਟਰ ਬਾ ਉਹ ਇਹ ਸਾਰੇ ਬੂਟੇ ਵੀ ਥੋੜੀ ਵੀ ਜੇ ਹੋਏ ਨੇ ਤੇ ਹੁਣ ਮੈਂ ਤੇਰੀ ਗੱਲ ਤੇ ਆ ਜਨਾ ਮੁੱਦੇ ਤੇ ਦੂਜੇ ਤੇ ਜਿਹੜੇ ਤੂੰ ਕਹਿਣਾ ਹਾਂ ਇਨਕੁਆਰੀਆਂ ਕਰੋ ਐ ਕਰੋ ਇਹ ਜਿਹੜੀ ਗੱਲ ਤੂੰ ਹੁਣ ਕਹਿ ਰਿਆ ਨਾ ਬਾਈ ਦਾ ਸੰਸਕਾਰ ਨਹੀਂ ਹੋਇਆ ਸੀ ਹਸਪੀਟਲ ਪਈ ਥੀ ਬੌਡੀ ਬਾਈ ਦੀ ਨਕੋਤਰ ਥਾਣੇ ਦੇ ਵਿੱਚ ਮੈਂ ਖੁਦ ਸਰ ਐਸਐਸਪੀ ਸਤੰਦਰਪਾਲ ਨੂੰ ਖੁਦ ਗਿਆ ਤੀ ਮੈਂ ਕਿਹਾ ਬਈ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਤੇ ਸਾਡੇ ਦੇ ਵਿੱਚੋਂ ਕਿਸੇ ਨੂੰ ਸ਼ੱਕ ਨਾ ਚੱਡੇ ਖੋਲ ਦੇ ਪਾੜ ਦੇ ਸਾਨੂੰ ਸਾਡੇ ਭਰਾ ਦਾ ਇਨਸਾਫ ਚਾਹੀਦਾ ਜਿਹੜੀ ਗੱਲ ਤੂੰ ਅੱਜ ਬੋਲ ਰਿਹਾ ਨਾ ਇਹ ਮੈਂ ਉਦੋਂ ਕਹਿ ਰਹੀ ਸੀ ਬਾਈ ਦਾ ਸੱਸ ਕਰ ਨਹੀਂ ਹੋਇਆ ਸੀ ਮੈਂ ਉਦੋਂ ਕਹਿ ਰਹੀ ਸੀ ਮੈਂ ਕਿਹਾ ਬਾਈ ਇਹ ਸਾਡੇ ਜੋ ਕਿਸੇ ਦਾ ਮਸ਼ਾਕਾ ਨਾ ਬੇਸ਼ੱਕ ਥਾਣੇ 'ਲ ਜਾ ਕੇ ਚੱਡੇ ਖੋਲ ਦੇ ਸਾਨੂੰ ਇਨਸਾਫ ਚਾਹੀਦਾ ਸਾਡੇ ਭਰਾ ਦਾ ਮੈਂ ਅੱਜ ਵੀ ਕਹਿਣਾ ਜੇ ਪੁਲਿਸ ਚਾਹੇ ਸਾਡੀ ਇਨਕੁਆਰੀ ਅੱਜ ਕਰੇ ਠੀਕ ਆ ਨਾ ਜਦੋਂ ਮਰਜ਼ੀ ਕਰੇ ਸਾਨੂੰ ਸਾਡੇ ਭਰਾ ਦਾ ਇਨਸਾਫ ਦਵਾ ਦੇ ਤੇ ਦੂਜੀ ਤੂੰ ਗੱਲ ਕਹਿ ਰਿਹਾ ਸੁੱਖਾ ਮਾਨ ਚੱਬਾ ਝੱਠਾ ਸਨਾਵੜੇ ਨੂੰ ਇਹਦਾ ਨਾਂ ਨਹੀਂ ਹੈਗੇ ਹੈ ਤੇ ਨੁਮਾਦੋ ਜ ਜਿਹੜੇ ਸਾਲ ਬਾਈ ਦੀ ਡੈਥ ਹੋਈ ਹੈ ਨਾ 6 ਅਗਸਤ ਨੂੰ ਇਹਨਾਂ ਦਾ ਕੱਪ ਸੀ ਮੈਂ ਵੀਡੀਓ ਬਾਈ ਦੀ ਹਾਂ ਭਾਈ ਮੈਨੂੰ ਬਾਈ ਦਾ ਇਨਸਾਫ ਚਾਹੀਦਾ ਪਲੇਰੂ ਤੁਸੀਂ ਜਿੰਨਾ ਟਾਈਮ ਕਲੀਅਰ ਨਹੀਂ ਹੁੰਦਾ ਇਹਨਾਂ ਦਾ ਆਪਣਾ ਕਾਨੂੰਨ ਨਹੀਂ ਕਲੀਅਰ ਕਰ ਦੋਗੇ ਨਹੀਂ ਹੈਗੇ ਕੇਜ ਦੇ ਵਿੱਚ ਉਹਨਾਂ ਟਾਈਮ ਤੁਸੀਂ ਸਾਡਾ ਸਾਥ ਦੋ ਕੱਪ ਨਾ ਖੇਡਿਓ ਤਾਂ ਦੂਜੇ ਦਿਨ ਮੈਨੂੰ ਮੇਰੀ ਵੀਡੀਓ ਪਾਉਣ ਤੋਂ ਬਾਅਦ ਨਾ ਗੈਂਗਸਟਰਾਂ ਦੇ ਫੋਨ ਆ ਗਏ ਤੇ ਧਮਕਾਉਣ ਲੱਗੇ ਜੇ ਕਹਿੰਦੇ ਨੇ ਸੰਜੀਵ ਤੇ 18 ਮਾਰੀ ਨੇ ਤੇਰੇ 50 ਗੋਲੀਆਂ ਮਾਰਾਂਗੇ ਮੈਂ ਤਾਂ ਗੈਂਗਸਟਰਾਂ ਨੂੰ ਕੁਝ ਨਹੀਂ ਬੋਲਿਆ ਸੀ ਤੇ ਨਾ ਮਰੀ ਉਹ ਲਾਈਨ ਮੇਰਾ ਸਿਰਫ ਕੱਪ ਕੱਪ ਬਾਰੇ ਕੀ ਹੈ ਜੇ ਇਹਨਾਂ ਦਾ ਲਿੰਕ ਨਹੀਂ ਸੀ ਬਾਈ ਦੇ ਕਾਤਲਾ ਨਾਲ ਫਿਰ ਮੈਨੂੰ ਗੈਂਸਟਰ ਫੋਨ ਕਿਉਂ ਕਰਦੇ ਰਿਹਾ ਤੂੰ ਕੱਪ ਬਾਰੇ ਕਿਉਂ ਬੋਲਦਾ ਦੱਸੀ ਮੈਨੂੰ ਜਵਾਬ ਦੇ ਇਹ ਚੀਜ਼ ਦਾ ਜੇ ਉਹਨਾਂ ਦੇ ਲਿੰਕ ਨਹੀਂ ਸੀ ਨਾ ਬਾਈ ਦੇ ਕਾਤਲਾ ਚ ਫਿਰ ਮੈਨੂੰ ਕੱਪ ਬਾਰੇ ਕਿਉਂ ਬੋਲਦੇ ਸੀ ਮੈਂ ਤਾਂ ਕੱਪ ਦੀ ਵੀਡੀਓ ਪਾਈ ਦੀ ਮੇਰਾ ਕਿਸਦਾ ਨਾਂ ਨਹੀਂ ਲੈੜੀ ਗੈਂਸਟਰ ਦਾ ਉਹ ਮੈਨੂੰ ਘੁਆਉਂਦੇ ਜਿਦ ਤੇਰੇ 50 ਨੰਗਾਲਾ ਦੇ 18 ਮਾਰੀਆਂ ਨੇ ਤੇਰੇ 50 ਮਾਰਾਂ ਗੋੜੀਆਂ ਜੇ ਨਹੀਂ ਸ਼ੱਕ ਹੁੰਦੀ ਸੀਏ ਸਟਾਫ ਵਿੱਚ ਪਟਿਆਲਾ ਮੀਰੀ ਰਿਪੋਰਟ ਲਿਖਾਈ ਵੀ ਉੱਥੇ ਜਾ ਕੇ ਚੈੱਕ ਕਰ ਲਈ ਜੇ ਦਿਨ ਲੱਗੇ ਮੈਂ ਝੂਠ ਬੋਲਦਾ ਠੀਕ ਹੈ ਨਾ ਅੱਜ ਤਾਂ ਅੱਜ ਵੀ ਕਹਿੰਦੇ ਆ ਮੇਰਾ ਬਾਬੇ ਨਾਲ ਕਰਕੇ ਵੀ ਹੀ ਕਹਿੰਨਾ ਪਰ ਸਾਨੂੰ ਇਨਸਾਫ ਦਵਾਇਆ ਜਾਵੇ ਜਿਹੜੀ ਗੱਲ ਆ ਨਾਲੇ ਲੱਖੇ ਬਈ ਜਿਹੜੇ ਤੂੰ ਗੱਲਾਂ ਕਰਦਾ ਨਾ ਦਾ ਹਾਂ ਮੈਂ ਪੰਜਾਬ ਦੇ ਮੁੱਦਿਆਂ ਤੇ ਬੋਲਦਾ ਮੈਨੂੰ ਕੋਈ ਮੁੱਦਾ ਦਾ ਰਾਹ ਦੇ ਜਿਹੜਾ ਤੈਂ ਪੂਰ ਚਾੜਤਾ ਇੱਕ ਮੁੱਦਾ ਦਾ ਦੇ ਮੈਨੂੰ ਕੋਈ ਤਾਂ ਦੱਸ ਮੁੱਦਾ ਜਿਹੜਾ ਤੈਂ ਪੂਰ ਚਾੜਤਾ ਪਰ ਜਿਹੜੇ ਲਾਉਣਾ ਤੂੰ ਅੱਗ ਜਾ ਕੇ ਘਰੇ ਖੁੱਟਚ ਵੜ ਜੰਨਾ ਲਾਉਣਾ ਅੱਗ ਘਰੇ ਜਾ ਕੇ ਖੁੱਟਚ ਵ ਦੇ ਜਨਾ ਹੁਣ ਪੜੇ ਲਿਖੇ ਜਵਾਗ ਤੇ ਯੂਨੀਵਰਸਿਟੀ ਉਹਨਾਂ ਨੇ ਦੋ ਸਵਾਲ ਪੁੱਛਲੇ ਉੱਥੋਂ ਦਹੀ ਭੱਜ ਕੇ ਡੰਡ ਥੋੜੀ ਚੱਕ ਕੇ ਹਾਂ ਜੀ ਉਹ ਤਾਂ ਸਾਨੂੰ ਗਲਤ ਬੋਲਦੇ ਨੇ ਹੁਣ ਤੇ ਇਲਜ਼ਾਮ ਲਾਤੇ ਮੈਂ ਲੋਕਾਂ ਨੂੰ ਵੀ ਕਰਦਾ ਮੇਰਾ ਵੀ ਰੇਣ ਦੀ ਗੱਲਾਂ ਦੇ ਵਿੱਚ ਨਾ ਆਓ ਇਹ ਅੱਗ ਲਾ ਕੇ ਆਪ ਘਰੇ ਗੁੱਡਾਂ 'ਚ ਵੱੜ ਜਾਂਦੇ ਨੇ ਤੇ ਤੁਹਾਨੂੰ ਮੁਰਕੇ ਡੰਡੇ ਖਾਣੋਂ ਛੱਡ ਦਿੰਦੇ ਨੇ ਠੀਕ ਆ ਇਹ ਏਡੇ ਛੱਡੇ ਨਹੀਂ ਹੈਗੇ ਜਿਨ੍ਹਾਂ ਨੇ ਪਹਿਲਾਂ ਗੈਂਸਟਰੀਆਂ ਕਰੀਆਂ ਹੋਣ ਬਦਮਾਸ਼ੀਆਂ ਕਰੀਆਂ ਹੋਣ ਗਰੀਬਾਂ ਦੀਆਂ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਕਰੇ ਹੋਣ ਹੁਣ ਤੱਕ ਵੀ ਕਬਜ਼ੇ ਕਰਦੇ ਆਗੇ ਦੇ ਤੇ ਬੁੱਢੀ ਉਮਰੇ ਜਾ ਕੇ ਜਿਹਨੂੰ ਮਰ ਢਾਲ ਨਾਲੀ ਹੋਗੀ ਤਾਂ ਇਹਨਾਂ ਨੂੰ ਰੱਬ ਚੇਤੇ ਆ ਗਿਆ 1000 ਚੂਹਾਗਾ ਕੇ ਬਿੱਲੀ ਹੱਜ ਨੂੰ ਚੱਲੀ ਇਹ ਉਦੋਂ ਗੱਥੀ ਜੀ ਜਦੋਂ ਇਹਨਾਂ ਨੂੰ ਇਹ ਚੀਜ਼ਾਂ ਪਤਾ ਦੀਆਂ ਪੰਜਾਬ ਦਾ ਮਾਹੌਲ ਨਹੀਂ ਖਰਾਬ ਕਰਦੇ ਦੇ ਅੱਜ ਇਹਨੂੰ ਗੈਂਗਸਟਰ ਉਹ ਕਰਦੇ ਨੇ ਇਹ ਵੀ ਗੈਂਗਸਟਰ ਲੋਕਾਂ ਦੇ ਗਰੀਬਾਂ ਦੇ ਕਬਜ਼ੇ ਕਰਦਾ ਰਿਹਾ ਜ਼ਮੀਨਾਂ ਤੇ ਜਿਹੜੀਆਂ ਇਹ ਕਹ ਰਿਹਾ ਮੇਰੇ ਗੋਲੀ ਕਿ ਇੱਥੇ ਲੱਗੀ ਕਿ ਇੱਥੇ ਲੱਗੀ ਕਿ ਇੱਥੇ ਲੱਗੀ ਇਹ ਬਾਰਡਰ ਤੇ ਤੂੰ ਦੇਸ਼ ਲਈ ਤਾਂ ਲੜਦਾਂਗੇ ਜਿਹੜੀਆਂ ਗੋਲੀਆਂ ਲੱਗੀਆਂ ਨੇ ਅੱਗ ਲੱਗੀ ਆ ਧੂਆ ਤਾਂ ਹੀ ਨਿਕਲਦਾ ਜਿਹੜਾ ਤੂੰ ਆਧਾਰਨਾ ਦਿੰਨਾ ਤੂੰ ਕਿਸਦੇ ਗੋਲੀਆਂ ਮਾਰੇ ਹੋਣਗੇ ਤੇਰੇ ਧੀ ਪੁੱਤ ਦੇ ਤਾਂ ਤੇਰੀ ਬੱਜੀ ਆ ਠੀਕ ਆ ਨਾ ਤੂੰ ਆਉਮੀ ਨਹੀਂ ਨਿਕਲਦਾ ਫਿਰ ਇਹ ਵੀ ਇਹ ਗੋਲੀਆਂ ਤੇਰੇ ਬਾਰਡਰ ਤੇ ਨਹੀਂ ਲੱਗੀਆਂ ਜਾ ਕੇ ਜਿਹੜੀ ਤੂੰ ਦਿਖਾਉਣ ਲੱਗ ਪਿ ਇੰਟਰਵਿਊ ਵਿੱਚ ਬੈ ਕੇ ਦੱਸਣ ਲੱਗਾ ਮੇਰੇ ਚਰਚ ਗੋਲੀ ਲੱਗੀ ਮਰ ਐ ਲੱਗੀ ਮੈਂ ਬਚ ਗਿਆ ਠੀਕ ਆ ਇਹ ਤੂੰ ਗੈਸਟਰੀ ਬਣਾ ਕਰਦਾ ਤੇਰੇ ਗੋਲੀਆਂ ਤਾਂ ਲੱਗੀਆਂ ਨੇ ਮੈਂ ਲੋਕਾਂ ਅੱਗੇ ਇਹੀ ਬੇਨਤੀ ਕਰਦਾ ਕਿ ਇਹਦੀ ਗੱਲਾਂ ਵਿੱਚ ਨਾ ਆ ਉਹ ਤੇ ਮੈਂ ਖਿਲੇਰਾਂ ਵੱਲੋਂ ਕਬੱਡੀ ਵੱਲੋਂ ਸਾਰੇ ਖਿਲੇਰਾਂ ਨੂੰ ਬੇਨਤੀ ਕਰਨਾ ਕਿ ਮੈਨੂੰ 2014 ਵਿੱਚ ਕਿਸੇ ਇਨਸਾਨ ਨੇ ਉਦਾਹਰਨ ਦਿੱਤੀ ਸਿਆਣੇ ਨੇ ਕਹਿੰਦਾ ਜੇ ਸੁਲਤਾਨ ਰਸਤੇ ਦੇ ਵਿੱਚ ਤੂੰ ਆਇਆ ਤੇ ਜੇ ਤੂੰ ਕੁੱਤੇ ਵੇਲੇ ਭਜੌਣ ਲੱਗ ਜਾਂਦਾ ਅੱਜ ਤੂੰ ਮੈਚ ਤੇ ਨਾ ਪਹੁੰਚਦਾ ਲਿਜਾਣੇ ਮੈਚ ਦੀ ਲੀਗ ਦਾ 2014 ਵਿੱਚ ਵੀ ਤੂੰ ਅੱਜ ਮੈਚ ਨਹੀਂ ਖੇੜ ਪਾਉਣਾ ਸੀ ਕਹਿੰਦਾ ਪਿੰਡ ਦੇ ਵਿੱਚੋਂ ਹਾਂਥੀ ਲੰਘਦਾ ਉਹਦਾ ਕੁੱਤੇ ਭੌਂਦੇ ਹੁੰਦੇ ਨਹੀਂ ਜੇ ਤੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਤਾਂ ਤੈਨੂੰ ਹਾਂਥੀ ਬੰਨਣਾ ਪੈਣਾ ਮੈਂ ਪਲੇਰਾਂ ਨੂੰ ਇਹੀ ਬੇਨਤੀ ਕਰਦਾ ਜਿਹੜੇ 4-4 5-5 ਉੱਠ ਗਏ ਭੱਜਦੇ ਨੇ ਠੰਡ ਦੇ ਵਿੱਚ ਨਿਹਰਾਂ ਦੀ ਪਟੜੀਆਂ ਤੇ ਮੈਂ ਇਹੀ ਬੇਨਤੀ ਕਰਦਾ ਕਿ ਹਾਂਥੀ ਵਾਲੇ ਚਾਰ ਫੜ ਕੇ ਤੁਸੀਂ ਆਪਣੀ ਮੰਜ਼ਿਲ ਤੇ ਧਿਆਨ ਦਿਓ ਦੇ ਲੋਕਾਂ ਨੂੰ ਬੋਲਦੇ ਨੇ ਬੋਲੀ ਜਾਣਾ ਤੁਸੀਂ ਆਪਣੀ ਗੇਮ ਖੇਡੋ ਜੇ ਤੁਸੀਂ ਇਹਨਾਂ ਚੀਜ਼ਾਂ ਤੇ ਜਵਾਬ ਦੇਣ ਲੱਗੇ ਨਾ ਤਾਂ ਤੁਸੀਂ ਆਪਣੀ ਮੰਜ਼ਿਲ ਤੇ ਨਹੀਂ ਪਹੁੰਚਣਾ ਵੀ ਤੇ ਮੈਂ ਅੱਜ ਲਾਈਵ ਹੋਣਾ ਨਹੀਂ ਸੀ ਚਾਹੁੰਦਾ ਜੇ ਮੈਨੂੰ ਇਕੱਲੇ ਦੀ ਗੱਲ ਕਰਦਾ ਟੈਸਟਾਂ ਦੇ ਕਿਉਂਕਿ ਟੈਸਟਾਂ ਬਾਰੇ ਤਾਂ ਮੈਂ ਆਲਰੇਡੀ 2018 ਚ ਦੱਸ ਚੁੱਕਿਆ ਹਾਂ ਪਰ ਹਾਂ ਮੇਰੇ ਦੇ ਵਿੱਚ ਮੋਰਬੀ ਪੈਨ ਕਿ ਰਿਜ਼ਲਟ ਆਇਆ ਹੈ ਕਿ ਮੈਨੂੰ ਹੁਣ ਵੀ ਕਹਨਾ ਉਹ ਡਾਕਟਰਾਂ ਨੂੰ ਫੋਨ ਕਰੀ ਜਾਂ ਜਿਹਨੇ ਦਿਨੂ ਫੋਨ ਕਰਕੇ ਦੱਸਿਆ ਨਾ ਉਹ ਤੋਂ ਚੰਗੀ ਤਰ੍ਹਾਂ ਇਨਕੁਆਰੀ ਲਈ ਕਿ ਹਾਂ ਜੀ ਸ਼ਲਤਾਨ ਉਹਦੋਂ ਕੀ ਚੀਜ਼ ਕਹਿੰਦਾ ਸੀ ਮੇਰੀ ਰਿਪੋਰਟ ਚੈੱਕ ਕਰ ਕੱਲਾ ਇਹ ਨਾ ਪਰ ਟੈਸਟ ਚ ਆਇਆ ਰਿਪੋਰਟ ਚੈੱਕ ਕਰ ਕਿ ਸੁਲਤਾਨ ਚ ਪਾਇਆ ਕੀ ਗਿਆ ਮੈਂ ਹੁਣ ਵੀ ਕਹਣਾ ਰਿਪੋਰਟ ਚੈੱਕ ਕਰ ਡਾਕਟਰ ਨੂੰ ਲਾ ਫੋਨ ਜਾਂ ਜਿਹਨੇ ਤੈਨੂੰ ਦੱਸਿਆ ਨਾ ਮੇਰੇ ਬਾਰੇ ਉਹਨੂੰ ਕਰ ਫੋਨ ਤੇ ਹਾਂ ਪੂਰੀ ਲਿਸਟ ਭੇਜ ਮੈਨੂੰ ਪ੍ਰੋਪਰ ਸੁਲਤਾਨ ਚ ਕੀ ਪਾਇਆ ਗਿਆ ਠੀਕ ਹੈ ਨਾ ਜਿਹੜੀਆਂ ਗੱਲਾਂ ਮੈਂ ਪਲੇਅਰਾਂ ਨੂੰ ਇਹੀ ਕਹਣਾ ਕਿ ਇਹਨਾਂ ਤੋਂ ਤੋਂ ਵੀ ਕੁਝ ਨਹੀਂ ਲੈਣਾ ਇਹਨਾਂ ਦਾ ਬੋਲਣਾ ਅੱਗ ਲਾਉਣੀ ਤੇ ਘਰੇ ਵੜ ਜਾਣਾ ਹੁਣ ਵੀ ਇਹਨਾਂ ਲੋਹੀ ਕੰਮ ਹੋਣਾ ਤੇ ਤੁਸੀਂ ਮੇਰਾ ਵੀਰ ਕੋ ਮੇਨਟਾ ਕਰੋ ਤੇ ਕਬੱਡੀਆਂ ਖੇਡੋ ਪੰਜਾਬ ਦੇ ਸ਼ੇਰੋ ਤੇ ਖੇਡਦੇ ਰਹੋ ਠੀਕ ਹੈ ਨਾ ਇਹਨਾਂ ਦੀ ਗੱਲਾਂ ਦਾ ਉਹ ਨਹੀਂ ਕਰਨਾ ਤੇ ਪੁੱਲਾਂ ਚੁੱਕਾ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮਾਫ਼ ਕਰਨਾ ਤੇ ਮੈਂ ਸਾਰੇ ਨਹੀਂ ਦੀ ਕਰਦਾ ਤੇ ਨੰਗਲ ਵਾਲਾ ਜਿੰਦਾਬਾਦ ਹੈਗਾ ਤੇ ਜਿੰਦਾਬਾਦ ਰਹੂਗਾ ਠੀਕ ਹੈ ਨਾ ਤੁਸੀਂ ਜਿਹੜੇ ਲੋਕਾਂ ਨੇ ਪੰਡੜਾਂ ਦਾ ਪੱਲੀ ਚਲੋ ਉਹ ਯੱਟ ਜਿਉਂਦਾ ਤੇ ਲੋਕਾਂ ਦੇ ਦਿਲਾਂ 'ਚ ਵੱਸਦਾ ਤੇ ਅਮਰ ਹੋ ਗਿਆ ਉਹ ਬਈ ਜਿੰਦਾਬਾਦ ਰਹੂ ਸਤਿ ਸ੍ਰੀ ਅਕਾਲ ਜੀ